ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਅੱਜ ਤੁਹਾਡੇ ਜਿਹੜਾ ਮਤਲਬ ਸ਼ਾਦੀ ਦਾ ਸ਼- ਮਤਲਬ ਸ਼ਾਦੀ ਦੇ ਵਿੱਚ ਅ, ਤੁਹਾਡੇ ਪਿੰਡ ਦੇ ਵਿੱਚ ਅੱਜ ਰੋਟੀ ਆ ਤੁਹਾਡੇ ਘਰੇ ਅੱਜ ਵਾਲੇ- ਆ ਕੜਾਹੀ ਕਹਿੰਦੇ ਆ।
ਕੜਾਹੀ ਜੀ।
ਕੜਾਹੀ ਵਾਲੇ ਦਿਨ ਤੁਸੀਂ ਇੱਥੇ ਨਾਟਕ ਜਿਹੜੇ ਖਿਡਾਏ ਨੇਗੇ, ਅ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਦੇ ਵਿੱਚ ਅ, ਸਮਾਜ ਨੂੰ ਤੇ ਸਾਡੇ ਆਪਣੇ ਆਪਣੇ ਸਮਾਜ ਨੂੰ ਕਹਿ ਲਓ?
ਹਾਂਜੀ, ਜੈ ਭੀਮ, ਜੈ ਭਾਰਤੀ।
ਜੈ ਭੀਮ।
ਹਾਂਜੀ, ਅਸਲ ਦੇ ਵਿੱਚ ਨਾ ਮੈਂ ਪਹਿਲਾਂ ਵੀ ਕਈ ਵਾਰ ਗੱਲ ਕਰੀ ਹੈਗੀ, ਮੰਨ ਲਓ ਐਜੂਕੇਸ਼ਨ, ਸਿੱਖਿਆ, ਮੈਨੂੰ ਇਹ ਲੱਗਦਾ ਹੁੰਦਾ ਵੀ ਮੈਨੂੰ ਸ਼ਾਇਦ ਸਿੱਖਿਆ ਦੀ ਨਾ ਅਸਲ ਪਰਿਭਾਸ਼ਾ ਪਤਾ ਹੈਗੀ, ਜਿਸ ਦੇ ਤਹਿਤ ਮੈਨੂੰ ਇਹ ਪਤਾ ਹੈਗਾ ਵੀ ਇੱਥੇ ਤੱਕ ਪਹੁੰਚਣ ਦੇ ਵਿੱਚ ਕੁਛ ਕੁ ਅਲੱਗ ਇਨਸਾਨ ਨੇ ਜਿਹੜੇ ਅਸਲ ਇਨਸਾਨ ਬਣਾਏ ਨੇ ਜਿਨ੍ਹਾਂ ਨੇ, ਕਿਉਂਕਿ ਨਹੀਂ ਜਦੋਂ ਤੋਂ ਤੁਸੀਂ ਪਿਛਲਾ ਇਤਿਹਾਸ ਦੇਖੋਗੇ, ਇੰਡੀਆ ਦਾ ਲਾ ਲਓ, ਭਾਰਤ ਦਾ ਲਾ ਲਓ, ਉਰੇ ਅਸਲ ਦੇ ਵਿੱਚ ਮਨੁੱਖਾਂ ਨਾਲ ਕਿਹੋ ਜਿਹੇ ਵਿਤਕਰੇ, ਔਰਤ ਨਾਲ ਕਿਹੋ ਜਿਹਾ ਵਿਤਕਰਾ ਕੀਤਾ ਜਾਂਦਾ ਸੀ। ਮੰਨ ਲਓ ਵੀ ਮੈਂ ਉਹੀ ਐਜੂਕੇਸ਼ਨ ਤੇ ਗੱਲ ਕਰਦਾ ਹੋਇਆ ਦੁਬਾਰਾ ਆਪਣੇ ਟੌਪਿਕ ਤੇ ਆਉਂਗਾ। ਇਸ ਦੇ ਤਹਿਤ ਮੰਨ ਲਓ ਵੀ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕਰ ਰਿਹਾ ਗਾ ਵੀ ਜੋ ਇੱਕ ਜੇ ਵਿੱਚ ਸੱਭਿਆਚਾਰ ਨੂੰ ਵੀ ਲਈਏ, ਵੀ ਸੱਭਿਆਚਾਰਕ ਸ਼ਬਦ ਨੂੰ ਵੀ ਵਿੱਚ ਐਡ ਕਰੀਏ ਵੀ ਸੱਭਿਆਚਾਰ ਨੂੰ ਕਿੱਧਰ ਲੈ ਕੇ ਜਾ ਰਹੇ ਹਾਂ। ਜਿਵੇਂ ਆਪਾਂ ਗੱਲ ਕਰਦੇ ਹਾਂ ਨਸ਼ੇ ਦੀ, ਕਈ ਵਾਰੀ ਬੰਦਾ ਕਹਿੰਦਾ ਵੀ ਨਸ਼ਿਆਂ ਤੇ ਠੱਲ ਨਹੀਂ ਪੈ ਰਹੀ। ਅਸਲ ਦੇ ਵਿੱਚ ਮੈਨੂੰ ਲੱਗਦਾ ਨਸ਼ੇ ਤੇ ਠੱਲ ਪਊਗੀ ਜੇਕਰ ਅਸੀਂ ਸਾਡੇ ਇਹ ਵਿਆਹ ਜਿਹੜੇ ਖੁਸ਼ੀ ਦੇ ਮੌਕੇ ਨੇ ਹਨਾ, ਇਹਨਾਂ ਦੇ ਉੱਤੇ ਆਪਾਂ ਸੇਧ ਹੀ ਇਸ ਤਰ੍ਹਾਂ ਦੀ ਦਿੱਤੀ ਜਾਵੇ।
ਹਾਂ, ਜਿਹੜੀ ਤੁਸੀਂ ਅੱਜ ਦਿੱਤੀ ਹੈ ਵਿਆਹ ਦੇ
ਅੱਜ, ਹਾਂਜੀ, ਜੋ ਮੈਂ ਅੱਜ ਕੋਸ਼ਿਸ਼ ਕਰੀ ਹੈਗੀ, ਠੀਕ ਹੈ, ਵਿੱਚ ਮੇਰੇ ਚਾਚਾ ਜੀ ਦਾ ਬਹੁਤ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਜਿੰਨਾ ਕੁ ਕੁਛ ਮੈਂ ਸਿੱਖਿਆ ਹੈਗਾ ਉਹ ਮੇਰੇ ਚਾਚਾ ਜੀ ਤੋਂ ਸਿੱਖਿਆ ਹੈਗਾ। ਚਲੋ ਅਸੀਂ ਦੋਨਾਂ ਨੇ ਗੱਲ ਕਰੀ ਸੀ, ਉਹਨਾਂ ਨੇ ਮੇਰੇ ਲਈ ਗੱਲ ਕਰੀ, ਤਾਂ ਅਸੀਂ ਇਹ ਕਰਵਾਉਣ ਲਈ ਫਿਰ ਅਸੀਂ ਪਰਿਵਾਰ ਨਾਲ ਗੱਲ ਕਰੀ, ਕਿਉਂਕਿ ਨਾ ਮੇਰਾ ਥੋੜ੍ਹਾ ਜਿਹਾ ਅਸਲ ਦੇ ਵਿੱਚ ਵਿਆਹ ਦਾ ਇਹੀ ਹੈ ਤਿੰਨੇ ਦਿਨਾਂ ਦਾ ਵੀ ਨਾ ਇਸੇ ਚੀਜ਼ ਦੇ ਅੰਡਰ ਆਪਾਂ ਇਸ ਵਿਆਹ ਨੂੰ ਲਈਏ। ਜਿਵੇਂ ਨਾ ਕਈ ਵਾਰੀ ਕਹਿ ਦਿੰਦੇ ਹੁੰਦੇ ਨੇ ਵੀ ਵਿਆਹ ਦੇ ਵਿੱਚ ਹੈ ਵੀ ਇੰਜੋਏ, ਮੈਂ ਕਹੂੰਗਾ ਵੀ ਇਹ ਵਿਆਹ ਦੇ ਵਿੱਚ ਨਾ ਤੁਸੀਂ ਇੱਕ ਇੱਦਾਂ ਵੀ ਮੰਨੋ ਵੀ ਤੁਹਾਡਾ ਇਕੱਠੇ ਹੋਣ ਦਾ ਇੱਕ ਅਲੱਗ ਕਾਰਨ ਹੈ। ਕਾਰਨ ਕੀ ਹੈਗਾ ਵੀ ਜਿਵੇਂ ਹੁਣ ਆਪਾਂ ਦੇਖਦੇ ਹਾਂ ਆਲੇ ਦੁਆਲੇ ਦੁਨੀਆ 'ਚ, ਸਮਾਜ ਦੇ ਵਿੱਚ ਬਹੁਤ ਮੁੱਦੇ ਚੱਲ ਰਹੇ ਨੇ, ਕਿਉਂਕਿ ਨਾ ਮੈਂ ਟੀਚਰ ਹਾਂ, ਦੇਖੋ ਥੋੜ੍ਹਾ ਪਰਿਵਾਰ ਐਜੂਕੇਸ਼ਨ ਨਾਲ ਸੰਬੰਧ ਰੱਖਦਾ, ਮੈਨੂੰ ਇਹ ਲੱਗਦਾ ਵੀ ਸ਼ਾਇਦ ਸੱਤਰ ਅੱਸੀ ਪਰਸੈਂਟ ਲੋਕ ਇੰਪਲੋਈ ਹੋਣਗੇ ਜੋ ਐਜੂਕੇਸ਼ਨ ਨਾਲ ਸੰਬੰਧ ਰੱਖਦੇ ਨੇ। ਮੈਂ ਚਾਹੁੰਦਾ ਵੀ ਜਦੋਂ ਉਹ ਇੱਕ ਉਰੇ ਨਾ ਵਿਆਹ ਦੇ ਵਿੱਚ ਆਪਦੇ ਆਪ ਨੂੰ ਇਕੱਠਾ ਹੋਣ ਦਾ ਇਹ ਕਾਰਨ ਮੰਨਣ ਵੀ ਸ਼ਾਇਦ ਇੱਕ ਮੌਕਾ ਮਿਲਿਆ ਉਹਨਾਂ ਮੁੱਦਿਆਂ 'ਤੇ ਗੱਲ ਕੀਤੀ ਜਾ ਸਕੇ, ਉਹਨਾਂ ਮੁੱਦਿਆਂ ਬਾਰੇ ਵਿਚਾਰ ਕੀਤਾ ਜਾਵੇ। ਮੈਂ ਨਾ ਇਹ ਨਹੀਂ ਕਹੂੰਗਾ ਵੀ ਮੇਰੇ ਵਿਆਹ 'ਚ ਆ ਕੇ ਇੰਜੋਏ ਕਰੋ ਨਾ, ਮੈਂ ਕਹੂੰਗਾ ਵੀ ਇੱਕ ਮੁੱਦਾ ਲਓ। ਜਿਵੇਂ ਨਾ ਸਾਡੀ ਯੂਨੀਵਰਸਿਟੀ 'ਚ ਇੱਕ ਗੱਲ ਕਹਿੰਦੇ ਹੁੰਦੇ ਸੀ, ਪੜ੍ਹੇ ਲਿਖੇ ਸਿਰਾਂ ਵਾਲੇ, ਪੜ੍ਹੇ ਲਿਖੇ ਸਿਰਾਂ ਵਾਲੇ ਇਕੱਠੇ ਹੋਏ ਨੇ ਨਾ, ਜਿਵੇਂ ਵੈਸਟਰਨ ਸ਼ਬਦ ਆ ਇੱਕ, ਪੜ੍ਹੇ ਲਿਖੇ ਸਿਰਾਂ ਵਾਲੇ ਆਪਾਂ ਕਹਿ ਦਿੰਦੇ ਹੈਗੇ, ਹਨਾ, ਇਹ ਇਕੱਠੇ ਹੋਏ ਨੇ ਵੀ ਇੱਕ ਟੌਪਿਕ, ਇੱਕ ਮੁੱਦਾ ਜੋ ਆਲੇ ਦੁਆਲੇ ਚੱਲ ਰਿਹਾ ਸਮਾਜ ਦੇ ਵਿੱਚ, ਕਿਉਂਕਿ ਹੈ ਬਹੁਤ ਮੁੱਦੇ ਨੇ।
ਹਾਂਜੀ ਹਾਂਜੀ।
ਐਜੂਕੇਸ਼ਨ, ਕਹੀ ਜਿਹੀ ਐਜੂਕੇਸ਼ਨ ਦਿੱਤੀ ਜਾ ਰਹੀ ਹੈਗੀ, ਠੀਕ ਹੈ, ਇਹਨਾਂ ਚੀਜ਼ਾਂ ਤੇ ਲੈ ਕੇ ਫਿਰ ਸੱਭਿਆਚਾਰ ਕਿੱਧਰ ਨੂੰ ਜਾ ਰਿਹਾ ਹੈਗਾ, ਸਾਡੀਆਂ ਲੋੜਾਂ ਕੀ ਨੇ, ਪਰ ਬਣਾ ਕੀ ਦਿੱਤੀਆਂ ਗਈਆਂ ਨੇ, ਇਹਨਾਂ ਸਾਰਿਆਂ 'ਚ ਚੇਂਜ ਲਿਆਉਣ ਲਈ ਥੋੜ੍ਹੀ ਇੱਕ ਪਹਿਲਾ ਉਪਰਾਲਾ ਲਾ ਲਓ, ਕੋਸ਼ਿਸ਼ ਕਰ ਲਓ। ਕਿਉਂਕਿ ਮੈਂ ਥੋੜ੍ਹਾ ਨਾ ਸਾਡੇ ਪਿੰਡ ਦਾ ਮੇਰੇ ਚਾਚਾ ਜੀ ਕਰਕੇ ਫਰਕ ਹੈ।
ਕਿਉਂਕਿ ਇੱਥੋਂ ਦੇ ਲੋਕ ਮੈਨੂੰ ਇਹ ਲੱਗਦਾ ਅੰਬੇਡਕਰ, ਸਵਿਤਰੀ ਬਾਈ ਫੂਲੇ, ਜੋਤੀ ਬਾਈ ਫੂਲੇ, ਸ਼ਾਇਦ ਕਾਰਲ ਮਾਰਕਸ, ਉਹਨਾਂ ਬਾਰੇ ਵੀ ਜਾਣਦੇ ਨੇ। ਉਹਦੀ ਇੱਕੋ ਇੱਕ ਕਾਰਨ ਹੈਗਾ, ਜਿਵੇਂ ਮੈਂ ਤੁਹਾਨੂੰ ਕਿਹਾ ਨਾ ਵੀ ਐਜੂਕੇਸ਼ਨ ਦਾ ਅਸਲ ਅਰਥ ਕੀ ਹੈ, ਉਹ ਸ਼ਾਇਦ ਮੇਰੇ ਚਾਚਾ ਜੀ ਸਮਝ ਚੁੱਕੇ ਸੀ, ਜਿਨ੍ਹਾਂ ਦੇ ਕਾਰਨ ਸਾਡੇ ਪਿੰਡ ਦੇ ਵਿੱਚ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਵੀ ਅੰਬੇਡਕਰ ਬਾਰੇ, ਸਵਿਤਰੀ ਬਾਈ ਫੂਲੇ ਬਾਰੇ, ਜੋਤੀਬਾ ਫੂਲੇ ਬਾਰੇ ਤੇ ਕਾਰਲ ਮਾਰਕਸ ਬਾਰੇ, ਲੈਨਨ ਬਾਰੇ, ਇਹਨਾਂ ਬਾਰੇ ਪਤਾ ਹੈਗਾ, ਜੋ ਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਹੈਗਾ।
ਹਾਂਜੀ। ਇਹ ਲੱਗਦਾ ਨਹੀਂ ਵੀ ਇਲਾਕੇ 'ਚ ਤੁਹਾਡਾ ਪਹਿਲਾ ਉਪਰਾਲਾ ਇਧਰਲਾ?
ਹਾਂ, ਇਹ ਪਹਿਲਾ ਉਪਰਾਲਾ ਜੀ ਸਾਡੇ ਪਿੰਡ ਦੇ। ਮੰਨ ਲਓ ਇਹ ਨਾਟਕ ਪਹਿਲਾਂ ਅਸੀਂ ਦਿਖਾਉਂਦੇ ਰਹੇ ਹੈਗੇ, ਪਰ ਇਸ ਮੌਕੇ ਤੇ, ਮੰਨ ਲਓ ਵਿਆਹ ਦੇ ਮੌਕੇ ਤੇ ਫਸਟ ਟਾਈਮ ਹੋ ਰਿਹਾ ਹੈਗਾ ਤੇ ਸਾਨੂੰ ਇਹ ਯਕੀਨ ਵੀ ਹੈ ਵੀ ਇਹ ਅੱਗੇ ਚੱਲੂਗਾ।
ਹਾਂ, ਮਤਲਬ ਕੁਝ ਸਿੱਖਣ ਨੂੰ ਮਿਲੂਗਾ ਜਿਹੜੇ ਜਿਹੜੇ ਵਿਆਹ ਦੇ ਵਿੱਚ ਆਏ ਹੋਏ ਨੇ ਮਹਿਮਾਨ ਆਏ ਨੇ ਤੁਹਾਡੇ।
ਬਹੁਤ, ਹਾਂ, ਕਿਉਂਕਿ ਜੋ ਨਾ ਸਮਾਂ ਆਉਣ ਵਾਲਾ ਅੱਗੇ ਦਸ ਪੰਦਰਾਂ ਸਾਲ, ਤੁਸੀਂ ਦੇਖ ਰਹੇ ਹੋ ਦਸ ਪੰਦਰਾਂ ਸਾਲਾਂ 'ਚ ਬਹੁਤ ਚੇਂਜ ਹੋ ਗਿਆ। ਅੱਗੇ ਦਸ ਪੰਦਰਾਂ ਸਾਲਾਂ ਦਾ ਜਿਹੜਾ ਟਾਈਮ ਹੈ, ਜੋ ਅਸਲ ਜੋ ਚੀਜ਼ ਦੀ ਮੰਗ ਕਰ ਰਿਹਾ ਹੈਗਾ, ਦੇਖੋ ਨਾ, ਪਤਾ ਗੱਲ ਕੀ ਆ, ਅਸੀਂ ਨਹੀਂ ਕਰਾਂਗੇ ਤਾਂ ਅਗਲੀ ਪੀੜ੍ਹੀ ਨੂੰ ਕਰਨੇ ਪੈਣਗੇ, ਕਰਨੇ ਪੈਣੇ ਨੇ ਯਤਨ।
ਹਾਂਜੀ ਹਾਂ।
ਇਹ ਯਤਨਾਂ ਤੋਂ ਬਿਨਾਂ ਦੇਖੋ ਹੱਲ ਨਹੀਂ, ਸੋਲਿਊਸ਼ਨ ਹੈ ਹੀ ਨਹੀਂ ਕੋਈ। ਇਸ ਲਈ ਅਸੀਂ ਇੱਕ ਕੋਸ਼ਿਸ਼ ਕਰੀ ਹੈਗੀ ਤੇ ਜਿਸ ਦਾ ਸਾਨੂੰ ਮੰਨ ਲਓ ਬਹੁਤ ਵਧੀਆ ਰਿਸਪੌਂਸ ਵੀ ਮਿਲਿਆ ਹੈਗਾ ਸਾਰੇ ਪਿੰਡ ਵੱਲੋਂ, ਨਗਰ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਜਿਨ੍ਹਾਂ ਨੂੰ ਅਸੀਂ ਬੁਲਾਇਆ ਸੀ, ਕਿਉਂਕਿ ਪਹਿਲਾਂ ਸਾਡੀਆਂ ਗੱਲਾਂ ਹੋ ਚੁੱਕੀਆਂ ਸੀ ਵੀ ਇਸ ਵਿਆਹ ਦੇ ਵਿੱਚ ਅਸੀਂ ਇੱਕ ਵਿਚਾਰਧਾਰਾ ਨੂੰ ਅੱਗੇ ਤੋਰਨਾ ਚਾਹੁੰਦੇ ਹੋਗੇ ਤੇ ਸ਼ਾਇਦ ਅਸੀਂ ਕਾਮਯਾਬ ਵੀ ਹੋਏ ਹੈਗੇ। ਠੀਕ ਹੈ ਜੀ, ਜੈ ਭੀਮ, ਜੈ ਭਾਰਤੀ ਜੀ।
ਬਹੁਤ ਵਧੀਆ, ਵਧਾਈਆਂ ਸਾਡੇ।
ਹਾਂਜੀ।